Punjab ਦਾ ਨੌਜਵਾਨ ਇਟਲੀ ਰੋਜ਼ੀ ਰੋਟੀ ਕਮਾਉਣ ਗਿਆ, ਪਰ ਉਸ ਦੇ ਨਾਲ ਇੱਕ ਮੰਦਭਾਗਾ ਹਾਦਸਾ ਵਾਪਰ ਗਿਆ। ਰੇਲ ਹਾਦਸੇ ਦਾ ਸ਼ਿਕਾਰ ਹੋਇਆ ਨੌਜਵਾਨ ਬਾਬਾ ਬਕਾਲਾ ਦੇ ਪਿੰਡ ਛੱਪਿਆਵਾਲੀ ਦਾ ਰਹਿਣ ਵਾਲਾ ਸੀਗਾ ਔਰ ਜੋ ਕਿ ਇਟਲੀ ਗਿਆ ਸੀ ਆਪਣੇ ਭਵਿੱਖ ਨੂੰ ਸੁਧਾਰਨ ਦੇ ਲਈ ਤੇ ਪਰਿਵਾਰ ਦੀ ਰੋਜ਼ੀ ਰੋਟੀ ਚਲਾਉਣ ਦੇ ਲਈ, ਪਰ ਉਸ ਦੇ ਨਾਲ ਅਜਿਹੀ ਕੋਈ ਘਟਨਾ ਵਾਪਰ ਜਾਵੇਗੀ ਮਾਪਿਆਂ ਨੇ ਕਦੇ ਸੋਚਿਆ ਵੀ ਨਹੀਂ ਹੋਵੇਗਾ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਇਟਲੀ ਤੋਂ ਇਹ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਤਹਿਸੀਲ ਬਾਬਾ ਬਕਾਲਾ ਸਾਹਿਬ ਦੇ ਪਿੰਡ ਛੱਪਿਆਵਾਲੀ ਦਾ ਇਹ ਨੌਜਵਾਨ ਸੀਗਾ ਔਰ ਜਿਸ ਦੀ ਮੌਤ ਹੋ ਗਈ ਹੈ। ਮ੍ਰਿਤਕ ਦੀ ਪਹਿਚਾਣ ਨਿਰਮਲ ਸਿੰਘ ਦੇ ਵਜੋਂ ਹੋਈ ਹੈ। ਇਕੱਤੀ ਸਾਲ ਦੀ ਇਸ ਦੀ ਉਮਰ ਦੱਸੀ ਗਈ ਹੈ, ਜੋ ਕਿ ਰੋਜ਼ੀ ਰੋਟੀ ਲਈ ਇਟਲੀ ਗਿਆ ਸੀਗਾ, ਪਰ ਇਟਲੀ ਦੇ ਸ਼ਹਿਰ ਬਰੇਸ਼ੀਆ ਵਿਖੇ ਇੱਕ ਵਾਪਰੇ ਰੇਲ ਹਾਦਸੇ ਦੇ ਦੌਰਾਨ ਇਸ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਮ੍ਰਿਤਕ ਇਟਲੀ ਵਿਖੇ ਮਿਹਨਤ ਮਜ਼ਦੂਰੀ ਕਰਦਾ ਸੀ। ਉਸ ਦੀ ਮੌਤ ਦੀ ਖਬਰ ਜਦ ਇਲਾਕੇ ਦੇ ਵਿੱਚ ਫੈਲਦੀ ਹੈ ਤਾਂ ਸੋਗ ਦੀ ਲਹਿਰ ਦੇਖਣ ਨੂੰ ਮਿਲਦੀ ਹੈ। ਮੰਦਭਾਗੀ ਘਟਨਾ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇਕੱਤੀ ਸਾਲ ਦਾ ਨੌਜਵਾਨ ਆਪਣੇ ਘਰ ਦੇ ਗਰੀਬੀ ਨੂੰ ਦੂਰ ਕਰਨ ਦੇ ਲਈ ਜੋ ਹੈ ਇਟਲੀ ਗਿਆ ਸੀਗਾ, ਪਰ ਮਾਪਿਆਂ ਨੂੰ ਨਹੀਂ ਪਤਾ ਸੀ ਕਿ ਉਸ ਦੇ ਨਾਲ ਇੱਕ ਮੰਦਭਾਗਾ ਹਾਦਸਾ ਵਾਪਰ ਜਾਵੇਗਾ ਔਰ ਇਟਲੀ ਦੇ ਵਿੱਚ ਇੱਕ ਵਾਪਰੇ ਰੇਲ ਹਾਦਸੇ ਦੇ ਵਿੱਚ ਇਸ ਇਕੱਤੀ ਸਾਲ ਦੇ ਨੌਜਵਾਨ ਦੀ ਮੌਤ ਹੋਏਗੀ ਹੈ। ਦਰਅਸਲ ਦੱਸ ਦਈਏ ਕਿ ਜਦੋਂ ਹੁਣ ਘਰ ਦੇ ਵਿੱਚ ਇਸ ਖਬਰ ਬਾਰੇ ਜਾਣਕਾਰੀ ਮਿਲਦੀ ਹੈ ਤੇ ਪਰਿਵਾਰ ਵਿੱਚ ਸੋਗ ਦੀ ਲਹਿਰ ਪਾਈ ਜਾਂਦੀ ਹੈ, ਪਰਿਵਾਰ ਦੁੱਖਾਂ ਦੇ ਵਿੱਚ ਨਜ਼ਰ ਆਉਂਦਾ ਹੈ ਔਰ ਹੁਣ ਮਾਪੇ ਆਪਣੇ ਪੁੱਤ ਨੂੰ ਦੇਖਣ ਦੇ ਲਈ ਵੀ ਤਰਸ ਰਹੇ ਨੇ। ਬਹੁਤ ਸਾਰੇ ਨੌਜਵਾਨ ਜੋ ਹੈ ਉਹ ਵਿਦੇਸ਼ਾਂ ਵਿੱਚ ਜਾਂਦੇ ਨੇ, ਵਿਦੇਸ਼ ਦੀ ਧਰਤੀ ਤੇ ਜਾ ਕੇ ਆਪਣੇ ਸੁਨਹਿਰੀ ਭਵਿੱਖ ਨੂੰ ਬਣਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਜਦੋਂ ਅਜਿਹੀਆਂ ਘਟਨਾਵਾਂ ਦੇ ਸ਼ਿਕਾਰ ਹੋ ਜਾਂਦੇ ਨੇ ਤੇ ਉੱਥੇ ਜਾ ਕੇ ਇਹਨਾਂ ਨੌਜਵਾਨਾਂ ਦਾ ਭਵਿੱਖ ਪੂਰੀ ਤਰ੍ਹਾਂ ਖਤਮ ਹੋ ਜਾਂਦਾ ਹੈ ਤੇ ਮਾਪੇ ਜਿਹੜੇ ਪਿੱਛੇ ਰੋਂਦੇ ਕੁਰਲਾਉਂਦੇ ਰਹਿ ਜਾਂਦੇ ਨੇ, ਜਿਨ੍ਹਾਂ ਦੇ ਇਕਲੌਤੇ ਪੁੱਤ ਜਹਾਨੋਂ ਤੁਰ ਜਾਂਦੇ ਨੇ। ਹਾਲਾਂਕਿ ਦੱਸ ਦਈਏ ਕਿ ਇਸੇ ਤਰੀਕੇ ਦੇ ਨਾਲ ਮੰਦਭਾਗੀ ਖਬਰ ਇਟਲੀ ਤੋਂ ਆਈ ਹੈ, ਜਿੱਥੇ ਬਾਬਾ ਬਕਾਲਾ ਦੇ ਪਿੰਡ ਛੱਪਿਆਵਾਲਾ ਦਾ ਇਹ ਰਹਿਣ ਵਾਲਾ ਸੀਗਾ ਨੌਜਵਾਨ, ਇਕੱਤੀ ਸਾਲ ਦੀ ਇਸ ਦੀ ਉਮਰ ਦੱਸੀ ਗਈ, ਜੋ ਕਿ ਵਿਦੇਸ਼ ਦੀ ਧਰਤੀ ਤੇ ਜਾ ਕੇ ਰੋਜ਼ੀ ਰੋਟੀ ਕਮਾਉਣਾ ਚਾਹੁੰਦਾ ਸੀ, ਪਰਿਵਾਰ ਦੀ ਗਰੀਬੀ ਨੂੰ ਦੂਰ ਕਰਨਾ ਚਾਹੁੰਦਾ ਸੀ, ਮਿਹਨਤ ਮਜ਼ਦੂਰੀ ਇਟਲੀ ਦੇ ਵਿੱਚ ਕਰਦਾ ਸੀ, ਪਰ ਇੱਕ ਇਟਲੀ ਦੇ ਵਿੱਚ ਰੇਲ ਹਾਦਸਾ ਵਾਪਰ ਗਿਆ ਤਾਂ ਉਸ ਰੇਲ ਹਾਦਸੇ ਦੇ ਵਿੱਚ ਵੀ ਇਸ ਨੌਜਵਾਨ ਦੀ ਮੌਤ ਚਲੀ ਗਈ, ਯਾਨੀ ਕਿ ਉਸ ਹਾਦਸੇ ਦਾ ਸ਼ਿਕਾਰ ਇਹ ਨੌਜਵਾਨ ਵੀ ਹੋਇਆ, ਜਿਸ ਦੇ ਨਾਲ ਵੱਡੀ ਘਟਨਾ ਵਾਪਰੀ ਹੈ। ਹਾਲਾਂਕਿ ਮਾਪੇ ਨੇ ਕਦੀ ਸੋਚਿਆ ਨਹੀਂ ਹੋਗਾ ਕਿ ਘਰ ਦੇ ਵਿੱਚ ਪੁੱਤ ਦੀ ਲਾਸ਼ ਆਵੇਗੀ। ਬੇਹੱਦ ਹੀ ਵੱਡੀ ਘਟਨਾ ਜਿਹੜੀ ਆ ਉਹ ਪਰਿਵਾਰ ਦੇ ਨਾਲ ਵਾਪਰੀ ਹੈ। ਪਰਿਵਾਰ ਸਦਮੇ ਦੇ ਵਿੱਚ ਹੈ, ਸੋਗ ਦੇ ਵਿੱਚ ਹੈ, ਇਲਾਕੇ ਦੇ ਵਿੱਚ ਵੀ ਸੋਗ ਦੀ ਲਹਿਰ ਪਾਈ ਗਈ ਹੈ। ਤਾਂ ਹੁਣ ਮਾਪਿਆਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਜਿਹੜੀ ਉਹਨਾਂ ਦੀ ਪੁੱਤ ਦੀ ਲਾਸ਼ ਹੈ ਉਹ ਸਰਕਾਰ ਜੋ ਹੈ ਉਹਨਾਂ ਦੇ ਪਿੰਡ ਪਹੁੰਚਾਵੇ ਕਿ ਤਾਂ ਕਿ ਪਰਿਵਾਰ ਜੋ ਹੈ ਆਪਣੇ ਪੁੱਤ ਨੂੰ ਆਖਰੀ ਵਾਰ ਦੇ ਸਕੇ। ਭੁੱਬਾਂ ਮਾਰ-ਮਾਰ ਕੇ ਰੋਂਦੀ ਮਾਂ ਜੋ ਆਪਣੇ ਪੁੱਤ ਨੂੰ ਯਾਦ ਕਰਦੀ ਹੈ, ਉਮੀਦ ਸੀ ਕਿ ਘਰ ਵਿੱਚ ਆਵੇਗਾ, ਖੁਸ਼ੀਆਂ ਆਉਣਗੀਆਂ ਤਾਂ ਨਾਲ ਦੀ ਨਾਲ ਘਰ ਦੇ ਹਾਲਾਤ ਵੀ ਚੰਗੇ ਜਿਹੜੇ ਹੋਣਗੇ ਔਰ ਕਰਜ਼ੇ ਚੱਕ ਚੱਕ ਕੇ ਮਾਪੇ ਆਪਣੇ ਪੁੱਤਾਂ ਨੂੰ ਵਿਦੇਸ਼ ਭੇਜਦੇ ਨੇ, ਪਰ ਉੱਥੇ ਜਦੋਂ ਉਹਨਾਂ ਦੀ ਮੌਤ ਹੋ ਜਾਂਦੀ ਹੈ ਤੇ ਪਰਿਵਾਰ ਤੇ ਕੀ ਬੀਤਦੀ ਹੋਵੇਗੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਤਾਂ ਇਟਲੀ ਦੇ ਵਿੱਚ ਮਿਹਨਤ ਮਜ਼ਦੂਰੀ ਕਰਦਾ ਇਕੱਤੀ ਸਾਲ ਦਾ ਨੌਜਵਾਨ ਰੇਲ ਹਾਦਸੇ ਦਾ ਸ਼ਿਕਾਰ ਹੋਇਆ, ਜਿਸ ਤੋਂ ਬਾਅਦ ਇਸ ਦੀ ਮੌਤ ਹੋ ਗਈ ਹੈ। ਤਾਂ ਮੰਦਭਾਗੀ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇਸ ਨੂੰ ਮਾਪਿਆਂ ਤੱਕ ਜਦੋਂ ਇਹ ਖਬਰ ਪਹੁੰਚਦੀ ਹੈ ਤੇ ਮਾਪਿਆਂ ਤੇ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਹੈ।